ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ। ਅੱਜ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਰਾਤ ਦਾ ਟਾਈਮ ਆ, ਪਾਣੀ ਲਾਈ ਜਾਂਦਾ ਪਿਆਜ਼ ਨੂੰ ਆਪਣੇ ਨੂੰ। ਤੇ ਅੱਜ ਯਾਰ ਮੈਨੂੰ ਮਹਿਸੂਸ ਹੋਇਆ ਹਨਾ ਵੀ ਜਿਹੜੇ ਬਾਈ ਘਰਾਂ 'ਚ ਬੈਠ ਕੇ ਕਹਿ ਦਿੰਦੇ ਯਾਰ ਵੀ ਤੁਹਾਡਾ ਮੁੱਲ ਇੰਨਾ ਹੈ, ਤੁਹਾਡੀ ਫਸਲ ਦਾ ਇੰਨਾ ਹੈ, ਸਾਰੇ ਮੁਲਾਜ਼ਮ ਯਾਰ ਸ਼ਾਮ ਨੂੰ ਜਾਂ ਦਿਹਾੜੀਦਾਰ ਮਜ਼ਦੂਰ ਵੀ, ਉਹ ਵੀ ਵਿਚਾਰੇ ਚਲੋ ਉਹ ਤਾਂ ਵੈਸੇ ਹੀ ਥੱਕ ਜਾਂਦੇ ਆ ਤੇ ਪੈ ਜਾਂਦੇ ਆ, ਪਰ ਜ਼ਿਮੀਂਦਾਰ ਨੂੰ ਆਪਦੀ ਫਸਲ ਦਾ ਫਿਕਰ ਬਹੁਤ ਹੁੰਦਾ, ਕਿਉਂਕਿ ਉਹਨੂੰ ਉਹੀ ਉਹਦੀ ਰੋਜੀ ਰੋਟੀ ਹੁੰਦੀ ਆ। ਤੇ ਆਹ ਦੇਖੋ ਪਾਣੀ ਬੁਲਬੁਲੀਆਂ ਕੱਢਦਾ ਆਉਂਦਾ। ਤੇ ਘਰੋਂ ਦੋ ਤਿੰਨ ਫੋਨ ਆ ਗਏ ਕਿ ਆਇਆ ਨਹੀਂ, ਜ਼ਮਾਨਾ ਬਹੁਤ ਮਾੜਾ ਹੈ। ਆਹ ਆਪਣੀ ਕਣਕ ਫ- ਖੜੀ ਆ ਪੱਕੀ ਸਾਰੇ ਵੀਰਾਂ ਦੀ ਖੁੱਲੇ ਅਸਮਾਨ ਦੇ ਥੱਲੇ। ਉਹ ਮੈਂ ਤੁਹਾਨੂੰ ਦਿਖਾਉਣਾ, ਉਹ ਚੰਦ ਚੜਿਆ ਤਾਰਿਆਂ ਦੀ ਰਾਤ 'ਚ। ਤੇ ਯਾਰ ਮੇਰਾ ਅੱਜ ਜੀ ਕੀਤਾ ਰਾਤ ਨੂੰ ਇੱਕ ਵੀਡੀਓ ਬਣਾ ਕੇ ਪਾਵਾਂ ਵੀ ਯਾਰ ਕਿਸਾਨੀ, ਸਾਡੇ ਸੂਰ ਬਹੁਤ ਆ ਹੁਣ ਜੰਗਲ 'ਚੋਂ ਨਿਕਲਦੇ। ਤੇ ਜੇ ਕੋਈ ਆਖ ਬਾਈ ਕਹਿਣਗੇ ਯਾਰ ਪਿਆਜ਼ ਦਾ ਜਾਂ ਫਸਲ ਦਾ ਇੰਨਾ ਰੇਟ ਆ, ਯਾਰ ਇਹਨੂੰ ਪਾਲ ਕੇ ਤਾਂ ਦੇਖੋ ਇੱਕ ਵਾਰ ਯਾਰ, ਸੱਚ ਜਾਣਿਓ ਯਾਰ ਬਾਈ, ਡਰ ਅੱਗੇ ਤਾਂ ਸੱਪਾਂ ਤੋਂ ਡਰ ਲੱਗਦਾ ਹੁੰਦਾ ਸੀ ਤੇ ਹੁਣ ਲੋਕਾਂ ਤੋਂ ਡਰ ਲੱਗਦਾ ਯਾਰ ਵੀ ਆਹ ਰਾਹ ਖੜੇ ਕੋਈ ਜਾਂਦਿਆਂ ਨੂੰ ਕੋਈ ਚਾਰ ਜਾਣੇ ਖੜੇ ਨਾ ਹੋਣ, ਘੇਰ ਲੈਣ। ਤੇ ਹੁਣ ਉਹ ਮੈਂ ਕੰਨੀ ਤੇ ਤੁਰਿਆ ਫਿਰਦਾ ਸੀ, ਉਹ ਉਧਰ ਉਹ ਜਿਹੜੇ ਜਾਮਣਾਂ ਦੇ ਬੂਟੇ ਸ਼ਾਇਦ ਦਿਸ ਨਹੀਂ ਰਹੇ, ਤੇ ਉਧਰ ਕੰਨੀ ਤੇ ਮੈਂ ਤੁਰਿਆ ਫਿਰਦਾ ਸੀ ਤੇ ਮੇਰੇ ਡੱਕਾ ਜਿਹਾ ਵੱਜਿਆ ਪੈਰ ਤੇ, ਤੇ ਬੁੜਕ ਕੇ ਵੱਜਿਆ। ਤੇ ਫਿਰ ਮੈਂ ਦੇਖਿਆ ਆਸੇ ਪਾਸੇ ਬੈਟਰੀ ਜਗਾਈ ਤੇ ਸ਼ਾਇਦ ਕੋਈ ਸੱਪ ਨਾ ਹੋਵੇ, ਫਿਰ ਉਹ ਮੈਨੂੰ ਛਪੈਦੇ ਦਾ ਡੱਕਾ ਜਿਹਾ ਲੱਗਿਆ ਤੇ ਚਲੋ ਮਨ ਨੂੰ ਸੰਤੁਸ਼ਟੀ ਹੋ ਗਈ। ਯਾਰ ਔਖਾ ਹੈ ਖੇਤੀ ਵਾਲਾ ਕੰਮ, ਜਿੰਨੇ ਅਨਾਜ ਪੈਦਾ ਕਰਕੇ ਜ਼ਿਮੀਂਦਾਰ ਜਾਂ ਮਜ਼ਦੂਰ ਵਰਗ ਜਿਹੜੇ ਵਿਚਾਰੇ ਹੁਣ ਮੰਡੀਆਂ ਬੋਰੀਆਂ ਦੇ ਵਿੱਚ ਭਰ ਕੇ ਤੇ ਗਾਂਹ ਲੋਡ ਕਰਨਗੇ, ਤੇ ਗਾਂਹ ਸਾਰਿਆਂ ਨੂੰ ਸਲਾਮ ਕਰਨਾ ਚਾਹੀਦਾ ਯਾਰ। ਆ ਤੁਹਾਡੇ ਵਾਸਤੇ, ਅਸੀਂ ਆਪਦੇ ਬੱਚਿਆਂ ਵਾਸਤੇ ਵੀ, ਪਰ ਤੁਹਾਡੇ ਵਾਸਤੇ ਵੀ। ਇਕੱਲੇ ਸਾਰੀ ਆ ਜਿਹੜੀ ਅਨਾਜ ਖੜਾ ਹੈ, ਅਸੀਂ ਤਾਂ ਨਹੀਂ ਇਕੱਲਿਆਂ ਨੇ ਖਾ ਲੈਣਾ। ਸਾਰੇ ਵੀਰਾਂ ਨੇ ਜਿਹੜੇ ਕਿਸਾਨ ਆ ਜਾਂ ਮਜ਼ਦੂਰ ਆ ਉਹਨਾਂ ਨੇ ਤਾਂ ਨਹੀਂ ਖਾ ਲੈਣਾ, ਖਾਂਦੇ ਤਾਂ ਆਪਾਂ ਸਾਰੇ ਆ। ਤੇ ਜੇ ਆਪਾਂ ਉਹਨਾਂ ਨੂੰ ਮੁੱਲ ਨਹੀਂ ਪੂਰਾ ਦੇ ਸਕਦੇ ਤਾਂ ਯਾਰ ਉਹਨਾਂ ਨੂੰ ਬਾਈ ਨਿੰਦਿਆ ਨਾ ਕਰੀਏ ਯਾਰ, ਉਹਨਾਂ ਨੂੰ ਮਿਸ ਤਾਂ ਕਰ ਲਿਆ ਕਰੀਏ ਵੀ ਯਾਰ ਸਲਾਮ ਜਾਂ ਯਾਰ ਕਰ ਲਿਆ ਕਰੀਏ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ। ਮੁਲਾਜ਼ਮ ਵੀ, ਮੈਂ ਇਹ ਨਹੀਂ ਕਹਿੰਦਾ, ਮੁਲਾਜ਼ਮ ਵੀ ਆਪਦੀਆਂ ਡਿਊਟੀਆਂ ਨਿਭਾਉਂਦੇ ਆ। ਜਿਹੜੀਆਂ ਕਣਕਾਂ ਦੇ ਬੀਜ ਆ ਜਾਂ ਯੂਨੀਵਰਸਿਟੀਆਂ ਨੇ ਦਿੱਤੇ ਆ, ਜਿਹੜੇ ਇੰਨੀ ਪੈਦਾਵਾਰ ਹੋਣ ਲੱਗੀ ਆ। ਤੇ ਵੀ ਕਹਿਣ ਦਾ ਮਤਲਬ ਜਿਹੜੀ ਹੁਣ ਦਚਿੱਤੀ ਬਣੀ ਆ, ਭਾਈਚਾਰਾ ਬਣਿਆ ਰਵੇ ਆਪਣੇ ਸਾਰੇ ਸਮਾਜ ਦੇ ਵਿੱਚ।
ਵੀ ਨਾ ਤਾਂ ਕੋਈ ਮੁਲਾਜ਼ਮ ਨੂੰ ਮਾੜਾ ਆਖੇ ਯਾਰ, ਮੁਲਾਜ਼ਮ ਵੀ ਵਧੀਆ ਜਾਂਦੇ ਆ ਜਦੋਂ ਉਹ ਆਪਾਂ ਬੈਂਕਾਂ 'ਚ ਲਾ ਲਓ ਜਾਂ ਪੁਲਿਸ ਥਾਣਿਆਂ 'ਚ ਵੀ ਕੰਮ ਪੈਂਦੇ ਆ, ਕਚਹਿਰੀਆਂ 'ਚ ਵੀ ਪੈਂਦੇ ਆ। ਸਾਰੇ ਆਪਾਂ ਰਲ ਮਿਲ ਕੇ ਰਹੀਏ, ਖਾਣੀ ਤਾਂ ਆਪਾਂ ਰੋਟੀ ਆ ਦੋ ਡੰਗ ਦੀ, ਹੈ ਨਾ। ਅਤੇ ਜੇ ਆਪਾਂ ਮੁਲਾਜ਼ਮ ਕੰਮ ਛੱਡ ਗਏ ਤਾਂ ਜੱਟਾਂ ਦਾ ਨਹੀਂ ਕੰਮ ਚੱਲਣਾ, ਅਤੇ ਜੱਟ ਕੰਮ ਛੱਡ ਗਏ ਤਾਂ ਅਨਾਜ ਕਿੱਥੋਂ ਆਊਗਾ, ਅਤੇ ਜੇ ਮਜ਼ਦੂਰ ਕੰਮ ਛੱਡ ਗਏ ਤਾਂ ਅਨਾਜ ਹੋਊ ਕਿੱਥੋਂ? ਆਪਣੇ ਮਾਲਾ ਦੇ ਮਣਕੇ ਤਰ੍ਹਾਂ ਆਪਾਂ ਸਾਰੇ ਰਲ ਕੇ ਚੱਲੀਏ। ਮੇਰਾ ਤਾਂ ਇਹੀ ਮੰਨਣਾ ਯਾਰ ਵੀ ਆਪਾਂ ਨੇ ਮਾਲਾ ਦੇ ਮਣਕੇ ਦੇ ਵਿੱਚੋਂ ਮਜ਼ਦੂਰ, ਕਿਸਾਨ ਜਾਂ ਮੁਲਾਜ਼ਮ ਜਾਂ ਜਿੰਨੇ ਵੀ ਵਰਗ ਆ, ਵੀ ਇੱਕ ਵੀ ਮਣਕਾ ਵਿੱਚੋਂ ਨਿਕਲਦਾ ਤੇ ਆਪਣੀ ਜਿਹੜੀ ਚਾਲ, ਜਿਹੜਾ ਸਿਸਟਮ ਹਿਲਦਾ ਹੈ। ਅਤੇ ਬਸ ਆਹੀ ਕਹਿਣਾ ਸੀ ਯਾਰ। ਮਿਹਰਬਾਨੀ ਸਾਰੇ ਵੀਰਾਂ ਨੂੰ। ਆਹ ਤੁਹਾਡੇ ਵਾਸਤੇ ਬਾਈ ਪਿਆਜ਼ ਲਾਏ ਆ ਕਿੱਲਾ, ਜਿੰਨਿਆਂ ਕੁ ਨੂੰ ਪਹੁੰਚ ਹੋ ਸਕੀ ਪਹੁੰਚਾਵਾਂਗੇ, ਪਾਣੀ ਲਾਈ ਜਾਂਦੇ ਰਾਤ ਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।